ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ 'ਚ ਵੀਡੀਓ ਬਣਾ ਰਹੇ ਆ, ਕੋਈ ਬਾਪੂ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ 'ਚੋਂ ਇਹ ਵੈੜ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਹਾਂ ਬਾਪੂ ਨਾਲ ਗੱਲਬਾਤ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਪੂ?
ਠੀਕ ਹੈ, ਚੜ੍ਹਦੀ ਕਲਾ ਜੀ।
ਨਾਮ ਤੇ ਬਾਪੂ ਆਪਣਾ ਐਡਰੈਸ ਬੋਲ ਦਿਓ।
ਗੁਰਜੰਟ ਸਿੰਘ ਜੀ ਨਾਮ ਹੈ।
ਪਿੰਡ ਢਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਨੇੜੇ ਪਿੰਡ ਬਾਪੂ ਨੂੰ ਰਹਿ ਜਾਂਦਾ, ਇਧਰੋਂ ਆਵਾਂਗੇ ਤਾਂ ਜੈਮਲ ਸਿੰਘ ਵਾਲਾ ਵੀ ਨੇੜੇ ਰਹਿ ਜਾਂਦਾ।
ਮੌੜਾਂ ਦੇ ਨਾਲ ਹੈ ਜੀ, ਤਪੇ ਦੇ ਵਿਚਾਲੇ।
ਇਹ ਪਿੰਡ ਨੇੜੇ ਰਹਿ ਜਾਂਦੇ ਆ ਬਾਈ। ਤੇ ਕੰਟੈਕਟ ਨੰਬਰ ਬੋਲ ਦਿਓ ਬਾਪੂ ਆਪਣਾ।
94174 ਜੀ। 64018 ਜੀ।
ਇਹ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਪੂ, ਜਿਹੜੀ ਇਹ ਵੈੜ ਦੇਖ ਰਹੇ ਆਪਣੇ ਘਰ ਦੀ ਹੋਈ ਆ?
ਘਰ ਦੀ ਹੈ ਜੀ, ਜਮਾ ਘਰ ਦੀ।
ਕਿਹੜਾ ਸੂਆ ਸੂੰਦੀ ਆ ਬਾਪੂ ਇਹ?
ਤੀਜੇ ਸੂਏ ਸੂੰਦੀ ਜੀ।
ਤੀਜੇ ਸੂਏ।
ਹਾਂਜੀ।
ਕਿੰਨਾ ਕੁ ਦੁੱਧ ਪਾਇਆ ਵਾ ਪਿਛਲੇ ਸੂਏ ਬਾਪੂ?
30 ਲੀਟਰ ਆਉਂਦਾ ਦਿੰਦੀ ਹੈ ਜੀ ਖੁੱਲ੍ਹਾ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ?
ਦੇਖੋ, ਵਧੀਆ ਹੀ ਸਮੀ ਵੀ ਹੈ, ਵਾਹਿਗੁਰੂ ਨੂੰ ਪਤਾ, ਵੱਧ ਸਕਦੀ ਹੈ, ਘਟਦੀ
ਤੇ ਬਾਪੂ, ਟੀਕੇ ਬਾਰੇ ਤਾਂ ਨਹੀਂ ਪਤਾ ਜਿਹੜਾ ਇਹਦਾ ਸੀਮਨ ਗਾਹਾਂ?
ਨਹੀਂ ਜੀ, ਇਹਦਾ ਨਹੀਂ ਪਤਾ।
ਠੀਕ ਆ।
ਗਲਤ ਗੱਲ ਨਹੀਂ ਕਰਨੀ ਆਪਾਂ।
ਠੀਕ ਆ ਬਾਪੂ।
ਹਾਂਜੀ।
ਬਾਪੂ ਕਹਿੰਦੇ ਸੀਮਨ ਦਾ ਪਤਾ ਨਹੀਂ ਬਾਈ ਕਿਹੜਾ ਧਰਾਇਆ ਵਾ। ਤੇ ਊਂ ਠੰਡੀ ਸੀਲ ਆ ਬਾਪੂ?
ਬਹੁਤ ਸੀਲ ਹੈ ਜੀ,
ਠੀਕ ਆ, ਠੰਡੀ ਸੀਲ ਬਾਪੂ ਕਹਿੰਦੇ ਫੁੱਲ ਆ, ਲੇਵਾ ਕਮਾਲ ਆ, ਬਹੁਤ ਸੋਹਣਾ ਫੀਡਿੰਗ ਵਾਲਾ ਲੇਵਾ, ਨਾੜਾਂ ਨੂੜਾਂ ਹਵਾਨੇ ਚੈੱਕ ਕਰ ਸਕਦੇ ਹੋ, ਬਹੁਤ ਚੰਗੀਆਂ, ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਲੱਗੀ ਵੀ ਹੈਗੀ। ਤੇ ਚੋਣ ਚਵਾ ਕਿਵੇਂ ਦਾ ਸੀ ਬਾਪੂ?
ਬਹੁਤ ਹੀ ਵਧੀਆ ਜੀ।
ਤੇ ਹੱਥੀਂ
ਕੋਈ ਛਰਲਾ ਛੱਪਾ ਕੁਛ ਨਹੀਂ।
ਠੀਕ ਹੈ ਬਾਪੂ। ਹੱਥੀਂ ਚੋਂਦੇ ਸੀ ਕਿ ਮਸ਼ੀਨ ਤੇ?
ਹੱਥੀਂ ਜੀ।
ਹੱਥੀਂ ਚੋਂਦੇ ਸੀ।
ਹਾਂਜੀ।
ਤੇ ਕਿੰਨੀ ਤਰੀਕ ਨੂੰ ਬਾਪੂ ਦਿਨ ਪੂਰੇ ਹੋਣੇ ਤੇ?
ਇਹਦੇ 15 ਕੁ ਦਿਨ ਹੈ ਜੀ, ਦੇਖ ਲਓ ਤੁਸੀਂ ਰਹਿੰਦੇ।
15 ਦਿਨਾਂ ਦੀ ਬਾਈ ਕੱਚੀ ਆ ਗਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਬਾਲਟਲਾਂ
23 ਕੁ ਤਰੀਕ ਹੈ ਅੱਜ।
ਅੱਜ 23 ਤਰੀਕ ਆ ਤੇ 15 ਦਿਨਾਂ ਨੂੰ ਇਹ ਦਿਨ ਪੂਰੇ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਫੀਡਿੰਗ ਵਾਲਾ ਅਡਰ ਰੱਖੂਗੀ, ਬਹੁਤ ਸੋਹਣਾ ਹਵਾਨਾ ਰੱਖੂਗੀ, ਟਾਈਟ ਲੇਵਾ ਰੱਖੂਗੀ, ਇਹ ਨਹੀਂ ਹੈਗਾ ਵੀ ਟੁੱਟਵਾਂ ਹੋਊਗਾ। ਤੇ ਹਵਾਨੇ ਦੀ ਜਿਹੜੀ ਫੀਡਿੰਗ ਆ ਬਾਈ ਚੈੱਕ ਕਰ ਸਕਦੇ ਹੋ। ਬਾਕੀ ਥਣਾਂ ਦਾ ਸਾਈਜ਼ ਵੀ ਜਿਹੜਾ ਬਹੁਤ ਚੰਗਾ ਆ ਗਿਆ, ਪਲੀ ਸਮੀ ਬਹੁਤ ਆ। ਬਾਕੀ ਬਾਪੂ ਦੇ ਘਰ ਦੀ ਆ ਬਾਈ, ਕੋਈ ਵਪਾਰ ਦਾ ਕੰਮ ਖੋਲਿਓ ਬਾਪੂ, ਮਾੜੀ ਜਿਹੀ ਤੋਰ ਦਿਓ ਖੋਲ ਕੇ।
ਨਹੀਂ ਹੈ ਜੀ, ਕੋਈ ਵਪਾਰ ਨਹੀਂ, ਕੁਛ ਨਹੀਂ।
ਜੇ ਗੱਲ ਕਰੀਏ ਕੱਦ ਕਾਠ ਦੀ ਬਾਈ, ਢਾਂਚੇ ਦੀ, ਬਹੁਤ ਚੰਗਾ ਆ ਗਿਆ, ਫਿਕਸ ਤੇ ਟਾਈਟ ਲੇਵੇ ਚ ਆ ਗਈ। ਤੇ ਫੇਸ ਵਗੈਰਾ, ਰੰਗ ਰੂਪ, ਪ੍ਰਿੰਟ, ਕੱਦ ਕਾਠ, ਮੈਂ ਕਹਿਣਾ ਵੀ ਕਿਸੇ ਪੱਖ ਤੋਂ ਵੈੜ ਹੱਥ ਧਰਾ ਨਹੀਂ ਹੈਗੀ। ਤੇ ਬਾਪੂ, ਇਹਦਾ ਮੁੱਲ ਕੀ ਰਹੂਗਾ ਫਿਰ?
ਮੁੱਲ ਇਹਦਾ ਜੀ 1.20 ਹੈ।
1,20,000 ਰੁਪਿਆ। ਹੋ ਜੂ ਮਾਣ ਤਾਣ ਥੋੜਾ ਘਣਾ?
ਕਰ ਦਿਆਂਗੇ ਜੀ, ਕਰ ਦਿਆਂਗੇ।
ਤੇ ਬਾਪੂ, ਲੇਵਾ ਕਿਸ ਤਰ੍ਹਾਂ ਦਾ ਤਿਆਰ ਕਰਦੀ ਹੈ ਨੇੜੇ ਜਾ ਕੇ?
ਬਹੁਤ ਜੀ, ਮਸਾਂ ਤੁਰੂ ਪਈ ਪਊ ਵੀ ਟੇਢੀ ਹੋ ਕੇ ਪੈਂਦੀ ਹੈ ਲਾਇਆ।
ਠੀਕ ਆ।
ਐ ਨਹੀਂ।
ਬਾਪੂ ਕਹਿੰਦਾ ਵੀ ਤੁਰਨੋਂ ਰਹਿ ਜਾਣੀ ਆ, ਇੰਨਾ ਸੋਹਣਾ ਹਵਾਨਾ ਇਹਨੇ ਕਰਮਾਂ ਕਰਨਾ ਗਾ।
ਬਹੁਤ ਹੀ ਜ਼ਿਆਦੇ।
ਨਾੜਾਂ ਨੂੜਾਂ ਦੇਖ ਸਕਦੇ ਹੋ ਬਾਈ, ਬਰੀਕੀ ਚ ਨਾੜਾਂ, ਬਹੁਤ ਸੋਹਣੀਆਂ ਨਾੜਾਂ।
ਦਿਨ 15 ਪਏ ਆ ਇਹਦੇ ਪੂਰੇ।
ਤੇ ਚਾਰੂ ਚੂਰੂ ਕਿਵੇਂ ਬਾਪੂ?
ਬਸ ਪੁੱਤ ਬਸ, ਡਰਦੀ ਮਾੜੀ। ਬਹੁਤ ਚਾਰੂ ਹੈ ਜੀ, ਪੂਰੀ ਫੁੱਲ ਚਾਰੂ ਹੈ। ਕੁਛ ਭਾਈ ਚਲੋ।
ਬਾਕੀ ਬਾਈ ਪਲੀ ਵੀ ਬਹੁਤ ਆ, ਕੋਈ ਵੀਰ ਨਾ ਛੋਟੀ ਮੰਨ ਕੇ ਨਾ ਆਇਓ ਤੇ ਨਾ ਲਿੱਸੀ ਲਾਮੀ, ਕਿਉਂਕਿ ਬਹੁਤ ਸ਼ੌਂਕ ਨਾਲ ਪਲੀ ਵੀ ਆ ਬਾਪੂ ਦੀ। ਮੋੜ ਦੇ ਬਾਪੂ ਕੋਈ।
ਆ ਜਾ ਪੁੱਤ।
ਮੁੱਲ ਬਾਪੂ ਨੇ ਰੱਖਿਆ ਬਾਈ 1 ਲੱਖ ਇਹਦਾ ਤੇ 20,000 ਰੁਪਿਆ।
20,000।
ਬਾਕੀ ਆਏ ਗਏ ਦਾ ਮਾਣ ਤਾਣ ਮੌਕੇ ਤੇ ਹੋ ਜਾਊਗਾ ਬਾਪੂ ਥੋੜਾ ਘਣਾ?
ਹੋਊਗਾ ਜੀ, ਹੋਊਗਾ, ਨਾਲ।
ਠੀਕ ਆ, ਮਾਣ ਤਾਣ ਬਾਪੂ ਕਹਿੰਦੇ ਮੌਕੇ ਤੇ ਜ਼ਰੂਰ ਹੋ ਜਾਊਗਾ। ਬਾਕੀ ਬਾਈ ਬਾਲਟਾਂ ਚੈੱਕ ਕਰ ਸਕਦੇ ਹੋ, ਬਹੁਤ ਪਈਆਂ, ਸਾਰੀਆਂ ਕੱਢੂਗੀ ਤੇ ਫੇਰ ਜਾ ਕੇ ਕਿਤੇ ਕਰਮਾਂ ਨੇ ਸੂਣਾ ਗਾ। ਤੇ ਜੇ ਕਿਸੇ ਵੀ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਪੂ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।